ਸਿਰ ਨੂੰ ਪਤਾ ਨਹੀਂ ਕੀ ਹੋ ਗਿਆ, ਇੱਕੋ ਦਮ ਚੱਕਰ ਹੀ ਆਈ ਜਾਂਦੇ ਨੇ। ਰੈਸਟ ਹੀ ਕਰ ਲੈਣੀ ਆ ਘੜੀ।
ਹਾਂਜੀ ਹਾਂਜੀ ਭਾਜੀ, ਪੈਸੇ ਪਹੁੰਚ ਜਾਣਗੇ ਤੁਹਾਡੇ ਪਾਸ ਕੱਲ੍ਹ ਤੱਕ। ਹਾਂ, ਬੇਫਿਕਰ ਹੋ ਜਾਓ ਤੁਸੀਂ, ਕੋਈ ਨਹੀਂ। ਚਲੋ ਠੀਕ ਆ ਫਿਰ। ਹਾਂਜੀ ਹਾਂਜੀ। ਉਹ ਜੱਗੀ, ਉਰੇ ਆ, ਗੱਲ ਸੁਣ।
ਹਾਂਜੀ ਹਾਂਜੀ ਵੀਰ, ਆਇਆ, ਦੱਸੋ। ਹਾਂਜੀ।
ਬੱਤੀ ਆਈ ਕਿ ਨਹੀਂ?
ਨਹੀਂ, ਬੱਤੀ ਤੇ ਨਹੀਂ ਅਜੇ ਆਈ।
ਅੱਛਾ, ਤੇ ਕੀ ਕਰਕੇ ਆਇਆ ਹੁਣ?
ਕੁਝ ਨਹੀਂ, ਨੱਕੇ ਲਾ ਕੇ ਆਇਆ ਦੋਵਾਂ ਬੰਬੀਆਂ ਦੇ।
ਦੋਵਾਂ ਦੇ ਲਾਇਆ ਨਾ?
ਹਾਂ।
ਅੱਛਾ, ਫਿਰ ਇਦਾਂ ਕਰੀਂ ਵੀ ਮੈਂ ਜਾਣਾ ਕਿਤੇ, ਕੰਮ ਹੈ।
ਅੱਛਾ।
ਤੇ ਬੱਤੀ ਆਉਂਦੀ ਤਾਂ ਫਿਕਰ ਨਾਲ ਕਣਕ ਭਰ ਦੀਂ ਚੰਗਾ ਸਾਰੀ।
ਉਹ ਕੋਈ ਨਹੀਂ, ਟੈਨਸ਼ਨ ਨਾ ਲਓ ਤੁਸੀਂ।
ਠੀਕ ਹੈ ਨਾ, ਫਿਰ ਅੰਦਰ ਵੜ ਕੇ ਸੌਂ ਜੇ ਮੁੜ ਕੇ।
ਉਹ ਨਹੀਂ ਨਹੀਂ।
ਤੇ ਫੇਰਾ ਫੂਰਾ ਮਾਰੀਂ ਚੰਗਾ। ਚੱਲ ਜਾ ਫਿਰ, ਕਰ ਲੈ ਆਪਣਾ ਕੰਮ ਜੇ ਕੋਈ ਕਰਨ ਵਾਲਾ।
ਭਾਬੀ, ਸ਼ਰਨ ਕਿੱਥੇ ਆ?
ਹਵੇਲੀ 'ਚ ਝਾੜੂ ਲਾਉਣ ਡਈ ਆ। ਨਾਲੇ ਉਹਨੂੰ ਕਹੀਂ ਇੱਧਰ ਵੀ ਕੰਮ ਆ ਕਰਨ ਵਾਲਾ, ਉਹ ਵੀ ਆਣ ਕੇ ਰਸੋਈ 'ਚ ਕਰੇ। ਰੋਟੀ ਪਾਣੀ ਬਣ ਗਿਆ ਸਾਰਾ, ਮੈਂ ਕਿੰਨਾ ਕੁ ਕਰੀ ਜਾਵਾਂ? ਕਦੋਂ ਦੀ ਝਾੜੂ ਲਾਉਣ ਗਈ, ਹਾਲੇ ਤੱਕ ਝਾੜੂ ਨਹੀਂ ਲੱਗਾ ਉਹਦਾ। ਉਹਨੂੰ ਜਾ ਕੇ ਮੇਰਾ ਸੁਨੇਹਾ ਦੇ ਦੀਂ।
ਚਲੋ ਠੀਕ ਆ ਭਾਬੀ, ਮੈਂ ਕਹਿ ਦੇਣਾ ਜਾ ਕੇ ਉਹਨੂੰ। ਭਾਬੀ ਤੇ ਕਹਿੰਦੇ ਝਾੜੂ ਡਈ ਫੇਰਨ ਤੇ ਇਹ ਤਾਂ ਲੰਮੇ ਪਈ ਏ। ਸ਼ਰਨ, ਸ਼ਰਨ।
ਹਾਂਜੀ।
ਭਾਬੀ ਤੇ ਕਹਿਣ ਡਈ ਝਾੜੂ ਫੇਰਨ ਡਈ ਤੇ ਤੂੰ ਤਾਂ ਲੰਮੇ ਪਈ ਆ ਇੱਥੇ।
ਮੈਂ ਝਾੜੂ ਹੀ ਫੇਰਨ ਡਈ ਹਾਂ, ਮੇਰਾ ਸਿਰ ਬੜਾ ਦਰਦ ਹੋਣ ਡਿਆ ਜੀ, ਚੱਕਰ ਵੀ ਆਉਂਦੇ ਜੇ।
ਤੂੰ ਤਾਂ ਇੱਥੇ ਲੰਮੇ ਪਈ ਆ ਤੇ ਭਾਬੀ ਕਹਿਣ ਡਈ ਅੰਦਰ ਰਸੋਈ ਦਾ ਕੰਮ ਵੀ ਪਿਆ ਵਾ, ਉਹ ਕਰ ਲੈਣਾ ਸੀ ਪਹਿਲਾਂ।
ਉਹ ਨਹੀਂ ਜੀ ਹੋਣਾ ਮੇਰੇ ਕੋਲ, ਮੇਰਾ ਤੇ ਬੜਾ ਸਿਰ ਪੀੜ ਹੋਣ ਡਿਆ ਵਾ ਤੇ ਮੈਂ ਕਰਨੀ ਰੈਸਟ ਅਜੇ ਘੜੀ, ਬਾਅਦ ਚ ਮੈਂ ਕਰ ਲਾਂਗੀ, ਕੋਈ ਨਹੀਂ।
ਚੱਲ ਠੀਕ ਆ, ਕਰ ਲੈ ਫਿਰ ਰੈਸਟ, ਮੈਂ ਦੱਸ ਦੇਣਾ ਭਾਬੀ ਨਾਲ ਹੀ ਜਾ ਕੇ।
ਕੋਈ ਨਹੀਂ, ਮੈਂ ਬਾਅਦ ਚ ਰਸੋਈ ਸਾਫ਼ ਕਰ ਲਾਂਗੀ, ਮੇਰੇ ਕੋਲ ਨਹੀਂ ਹਿੱਲਿਆ ਜਾਣ ਡਿਆ।
ਚੱਲ ਠੀਕ ਆ ਫਿਰ, ਤੂੰ ਕਰ ਰੈਸਟ, ਮੈਂ ਦੱਸ ਦੇਣਾ ਜਾ ਕੇ ਭਾਬੀ ਨੂੰ, ਠੀਕ ਆ?
ਕੋਈ ਨਹੀਂ ਜੱਗੀ, ਜੇ ਫਰਕ ਪੈ ਜਾਂਦਾ ਤਾਂ ਠੀਕ ਹੈ, ਨਹੀਂ ਤੇ ਬਾਅਦ ਚ ਲੈ ਆਵਾਂਗੇ, ਰੈਸਟ ਕਰ ਲਾਂ ਘੜੀ।
ਭਾਬੀ, ਸ਼ਰਨ ਠੀਕ ਨਹੀਂ ਹੈਗੀ ਅੱਜ।
ਕੀ ਹੋਇਆ ਉਹਨੂੰ?
ਪਤਾ ਨਹੀਂ, ਕਹਿੰਦੀ ਸਿਰ ਦਰਦ ਹੋਣ ਡਿਆ ਵਾ।
ਠੀਕ ਹੈ, ਸਿਰ ਦਰਦ ਹੋਣ ਡਿਆ ਤੇ ਕੰਮ ਕਿਹਨੇ ਕਰਨਾ ਵਾ?
ਕੰਮ ਹੁਣ ਦੀ ਘੜੀ ਤੁਸੀਂ ਕਰ ਲਓ, ਹਾਂ, ਬਾਅਦ ਵਿੱਚ ਕਰ ਲਿਆ ਕਰੇਗੀ, ਕੋਈ ਨਹੀਂ।
ਚੱਲ ਠੀਕ ਹੈ, ਕਰ ਲੈਂਦੀ ਆ, ਮੈਨੂੰ ਹੀ ਕਰਨਾ ਪੈਣਾ ਵਾ। ਇਹਦਾ ਤੇ ਇਹੀ ਕੰਮ ਰਹਿੰਦਾ, ਕਦੇ ਇਹਦੇ ਸਿਰ ਪੀੜ ਹੁੰਦੀ, ਕਦੇ ਇਹਦੇ ਕੁਛ ਹੁੰਦਾ ਵਾ ਵੀ ਮੈਨੂੰ ਕੰਮ ਨਾ ਕਰਨਾ ਪਵੇ। ਝਾੜੂ ਫੜ ਕੇ ਟਾਈਮ ਨਾਲ ਤੁਰ ਪੈਂਦੀ ਏ ਕਿ ਝਾੜੂ ਤੇ ਖਲੋਤੇ ਖਲੋਤਾ ਬੰਦਾ ਮਾਰ ਲੈਂਦਾ ਵਾ। ਬਹੁਤਾ ਹੀ ਪਖੰਡ ਬਣਾਇਆ ਇਹਨੇ। ਵੇਖਦੀ ਇਹਨਾਂ ਨੇ ਮੈਂ ਕਿੰਨੇ ਕੁ ਦਿਨ ਬਹਾਨੇ ਮਾਰਦੀ, ਇਹਦਾ ਕੋਈ ਨਾ ਕੋਈ ਇਲਾਜ ਕਰਨਾ ਹੀ ਪੈਣਾ ਵਾ। ਲੱਗਦਾ ਸੱਚੀ ਬਿਮਾਰ ਆ, ਹੋਣ ਦੀ ਹੋਣੀ ਸਿਰ ਪੀੜ। ਕਿੰਨੇ ਕੁ ਦਿਨ ਸਿਰ ਪੀੜ ਹੋਊਗੀ ਭਲਾ ਇਹਦੀ? ਕੰਮ ਤੇ ਇਹਦੇ ਤੋਂ ਹੀ ਕਰਾਇਆ ਕਰਨਾ, ਇਹਦੀ ਰੇਲ ਮੈਂ ਬਣਾਵਾਂਗੀ ਨਾ। ਵੇਖਦੀ ਆ ਕਿੰਨੇ ਕੁ ਬਹਾਨੇ ਮਾਰਦੀ ਏ।
ਜੱਗੀ, ਕੀ ਕਰਨ ਦੇ ਜੇ? ਜਾਓ ਦਵਾਈ ਲਿਆ ਦਿਓ ਮੈਨੂੰ।
ਜ਼ਿਆਦਾ ਤਕਲੀਫ ਹੋ ਗਈ ਹੈ?
ਜ਼ਿਆਦਾ ਹੀ ਹੈ, ਮੈਂ ਤੁਹਾਡੇ ਨਾਲ ਹੀ ਜਾਣਾ ਵਾ। ਸਿਰ ਨਹੀਂ ਜੇ ਹਟਣ ਡਿਆ ਮੇਰਾ।
ਚੱਲ ਠੀਕ ਆ, ਬਹਿ ਫਿਰ ਇੱਥੇ। ਤੇ ਪੈਸੇ ਤਾਂ ਸ਼ਰਨ ਮੇਰੇ ਕੋਲ ਹੈ ਨਹੀਂ ਹੈ। ਚੱਲ ਮੈਂ ਆਇਆ ਵੀਰ ਕੋਲ ਪੈਸੇ ਲੈ ਕੇ, ਤੇ ਚੱਲਦੇ ਆ ਦਵਾਈ ਲੈਣ।
ਡੈਡੀ, ਮੈਂ ਨਾ ਤੁਹਾਡੇ ਨਾਲ ਸਲਾਹ ਕਰਨੀ ਹੈ ਇੱਕ।
ਦੱਸ ਪੁੱਤ।
ਲਾਗੇ ਜ਼ਮੀਨ ਮਿਲਣ ਡਈ ਆਪਣੇ।
ਅੱਛਾ।
ਤੇ ਮੈਂ ਕਿਹਾ ਲੈ ਨਾ ਲਈਏ।
ਕੌਣ ਡਿਆ ਵੇਚਣ ਜ਼ਮੀਨ?
ਉਹ ਡਿਆ ਧੀਰਾ ਹੀ ਵੇਚਣ।
ਵੇਚਦਾ ਵਾ?
ਆਹੋ।
ਮੇਰੀ ਗੱਲ ਸੁਣ ਪੁੱਤ, ਪੈਸੇ ਹੈਗੇ ਕੋਲ?
ਪੈਸੇ ਤੇ ਡੈਡੀ ਹੈ ਸੀ, ਪਰ ਥੋੜੇ ਆ।
ਥੋੜੇ ਆ ਤੇ ਫਿਰ ਬਾਕੀ ਕਿੱਥੋਂ ਲੈਣੇ ਆ?
ਬਾਕੀ ਮੈਂ ਲਾਇਆ ਜੁਗਾੜ, ਮੈਂ ਕਿਹਾ ਚੁੱਕ ਚੱਕ ਲੈਨੇ ਆ ਕਿਤੇ।
ਉਹ ਮੇਰੀ ਗੱਲ ਸੁਣ ਪੁੱਤ, ਕੋਈ ਸਮਝ ਸੋਚ ਕੇ ਕੰਮ ਕਰੀਂ। ਜੇ ਤੇ ਪੈਸੇ ਕੋਲ ਹੈਗੇ ਆ ਫੇਰ ਲੱਲਾ, ਉਹ ਥੋੜੇ ਬਹੁਤੇ ਚੁੱਕਣੇ ਪੈਣ ਫੇਰ ਤੇ ਕੋਈ ਨਹੀਂ। ਜੇ ਹੁਣ ਜ਼ਿਆਦਾ ਪੈਸੇ ਚੁੱਕ ਲਏ ਤੇ ਜਿਹੜੀ ਤੇਰੀ ਪਹਿਲੀ ਆਮਦਨ ਆ ਨਾ, ਉਹ ਵੀ ਸਾਰੀ ਉਸੇ ਕਰਜ਼ੇ 'ਚ ਹੀ ਮੁੜ ਕੇ ਨਿਕਲ ਜਾਣੀ ਆ। ਉਹ ਨਾ ਕਿਤੇ ਥੱਲੇ ਲੱਗ ਜੇ। ਹੁਣ ਬੜਾ ਵਧੀਆ ਕੰਮ ਚੱਲਣ ਡਿਆ ਵਾ।
ਤੇ ਜੇ ਮੈਂ ਤੁਹਾਡੀ ਸਲਾਹ ਲਈ ਹੈ ਤੇ ਮੈਂ ਫਿਰ ਕਿੱਦਾਂ ਕਰਾਂ?
ਮੈਂ ਤਾਂ ਕਹਿੰਦਾ ਵੀ ਤੂੰ ਨਾ ਲੈ। ਜੇ ਤੇ ਤੇਰਾ ਕੋਈ ਥੋੜੇ ਬਹੁਤੇ ਥੁੜਦੇ ਆ ਨਾ, ਲੱਖ 2 ਲੱਖ, ਤੇ ਫੇਰ ਤੇ ਤੂੰ ਚੁੱਕ ਲੈ।
ਜ਼ਿਆਦਾ ਚਾਹੀਦੇ ਆ।
ਜ਼ਿਆਦਾ ਚਾਹੀਦੇ ਫੇਰ ਨਾ ਇਸ ਕੰਮ 'ਚ ਪਈਂ। ਤੇਰੀ ਆਪਣੀ ਪੈਲੀ ਦੀ ਸਾਰੀ ਆਮਦਨ ਮੁੜ ਕੇ ਕਰਜ਼ੇ 'ਚ ਹੀ ਜਾਂਦੀ ਰਹਿਣੀ ਆ। ਥੱਲੇ ਲੱਗ ਜਾਏਗਾ, ਮੁੜ ਕੇ ਨਾ ਮੈਨੂੰ ਕਹੀਂ ਵੀ ਦੱਸਿਆ ਨਹੀਂਗਾ। ਨਾਲੇ ਆਪਣੀ ਮਰਜ਼ੀ ਕਰ, ਹੁਣ ਸਾਰਾ ਕੁਝ ਤੇਰੇ ਤੇ ਹੀ ਛੱਡਿਆ ਵਾ। ਪਰ ਮੈਂ ਤੈਨੂੰ ਕਹਿਣਾ ਸੀ, ਕਹਿਤਾ ਵਾ।
ਮੈਂ ਤੱਜੇ ਸਲਾਹ ਲਈ, ਮੈਂ ਕਿਹਾ ਸਿਆਣੇ ਹੋ ਤੁਸੀਂ, ਚਲੋ ਸਲਾਹ ਲੈ ਲਾਂ, ਫਿਰ ਰਹਿਣ ਦਈਏ, ਫਿਰ ਕਿੱਦਾਂ ਕਰੀਏ ਹੁਣ ਤੁਸੀਂ
ਮੇਰੀ ਤੇ ਇਹੋ ਸਲਾਹ ਵੀ ਕਰਜ਼ਾ ਚੁੱਕ ਕੇ ਪੈਲੀ ਨਾ ਲਈਂ। ਪੈਲੀ ਦੀ ਆਮਦਨ ਮੁੜ ਕੇ ਹੋਣੀ ਨਹੀਂ ਗੀ, ਥੋੜੀ ਜਿਹੀ ਆਮਦਨ ਹੋਣੀ ਆ, ਲੱਥਣਾ ਕਿੱਥੋਂ ਇੰਨਾ ਮੁੜ ਕੇ?
ਇਹ ਤਾਂ ਗੱਲ ਸਹੀ ਤੁਹਾਡੀ। ਚਲੋ ਠੀਕ ਹੈ ਫਿਰ ਡੈਡੀ।
ਉਹ ਆਪਣੀ ਮਾਂ ਨੂੰ ਕਹੀਂ ਮੈਨੂੰ ਦਵਾਈ ਦੇ ਜੇ ਨਾਲੇ।
ਕਿੰਨਾ? ਉਹ ਹੌਲੀ ਆ, ਕਿੱਧਰ ਵਿੱਚ ਵੱਜਣ ਲੱਗਾ?
ਉਹ ਨਹੀਂ ਵੀਰੇ, ਹੌਲੀ ਦੀ ਨਹੀਂ ਗੱਲ, ਉਹ ਪੈਸੇ ਚਾਹੀਦੇ ਥੋੜੇ ਜਿਹੇ, ਸ਼ਰਨ ਸਿਰ ਪੀੜ ਹੋਣ ਡਿਆ, ਦਵਾਈ ਲੈ ਕੇ ਆਉਣੀ ਆ।
ਤੇ ਮੇਰੇ ਤੇ ਬਟੂਏ 'ਚ ਹੈ ਨਹੀਂ, ਤੇ ਆਪਣੀ ਭਾਬੀ ਕੋਲ ਲੈ ਲੈ।
ਚਲੋ ਠੀਕ ਹੈ, ਮੈਂ ਭਾਬੀ ਕੋਲ ਲੈ ਲੈਣਾ। ਭਾਬੀ।
ਹਾਂ।
ਪੈਸੇ ਚਾਹੀਦੇ ਥੋੜੇ ਜਿਹੇ।
ਕੀ ਕਰਨੇ ਆ?
ਉਹ ਕੁਝ ਨਹੀਂ, ਉਹ ਸ਼ਰਨ ਤੁਹਾਨੂੰ ਪਤਾ ਸਿਰ ਪੀੜ ਹੋਣ ਡਿਆ ਉਹਦਾ, ਦਵਾਈ ਲੈ ਕੇ ਆਉਣੀ ਉਹਦੇ ਵਾਸਤੇ।
ਦੇਨੀ ਆ, ਚੱਲ ਬਾਹਰ। 100 ਦਵਾਂ ਕਿ 50 ਦਵਾਂ? 50 ਹੀ ਦੇਣੀ ਪਹਿਲਾਂ, ਐਵੇਂ ਮੁੜ ਕੇ ਖਾ ਪੀ ਲੈਣਗੇ।
ਦਵਾਈ ਤੋਂ ਵੀ ਕਿੱਦਾਂ ਗੱਲਾਂ ਕਰਨ ਦੇ ਨੇ। ਦੱਸੋ, ਦਵਾਈ ਵੀ ਨਹੀਂ ਲੈਣੀ?
ਤੇ ਜੇ ਬਹੁਤੇ ਮੰਗੂਗੇ ਤੇ 100 ਦੇ ਦਾਂਗੇ, ਚੱਲ। ਆ ਲੈ ਪੈਸੇ ਦਵਾਈ ਵਾਸਤੇ। ਦੀਦੀ, ਇਹ ਕੀ ਹੈ?
ਇੰਨੇ ਦੀ ਦਵਾਈ ਆ ਜਾਏਗੀ?
ਆ ਜਣੀ ਦਵਾਈ, 10 ਰੁਪਈਆਂ ਦਾ ਪੱਤਾ ਆਉਣਾ ਵਾ ਸਿਰ ਪੀੜ ਦੀ ਦਵਾਈ ਦਾ। ਮੈਂ ਤੈਨੂੰ ਫਿਰ 50 ਦੇ ਆ ਜਾਂਦਾ ਵਾ, ਜਾ ਕੇ ਤੇ ਉੱਥੋਂ ਲੈ ਲਈਂ, ਤੇ ਜਿਹੜੇ ਇਹ ਚੋਂ ਬਚਣਗੇ ਲਿਆ ਕੇ ਮੈਨੂੰ ਦੇ ਦੀਂ
ਕਿਹੜਾ ਜ਼ਮਾਨਾ ਹੁਣ 10 ਵਾਲਾ ਪੱਤਾ ਹੁੰਦਾ? ਉਹਨੂੰ ਹੀ ਫੜਾ ਦਿਓ ਜਿਹਨੇ ਮੰਗੇ ਸੀ ਤੁਹਾਡੇ ਕੋਲ।
ਤੇ ਤੂੰ ਫੜ ਲੈ, ਸਿਰ ਪੀੜ ਦੀ ਦਵਾਈ ਤੂੰ ਲਿਆਉਣੀ ਆ, ਨਾਲੇ ਤੂੰ ਟੈਸਟ ਨਹੀਂ ਕਰਾਉਣ ਚੱਲੀ, ਇੰਨਾ ਅਹਿਸਾਨ ਕਰਨ ਡਈ ਆ। ਲੈਣੇ ਤੇ ਲੈ ਲਾ, ਨਹੀਂ ਤੇ ਇਹ ਵੀ ਨਹੀਂ ਮਿਲਣੇ।
ਤੁਹਾਨੂੰ ਫੜਾਉਣ ਲੱਗਿਆਂ ਨਹੀਂ ਸ਼ਰਮ ਆਉਂਦੀ, ਮੈਨੂੰ ਫੜਨ ਲੱਗਿਆਂ ਆਉਂਦੀ ਨਾ।
ਆਉਂਦੀ ਆ ਨਾ ਸ਼ਰਮ, ਕੋਈ ਨਹੀਂ, ਫੜ ਲੈ ਫਿਰ ਚੁੱਪ ਕਰਕੇ, ਕੁੱਖ ਨਹੀਂ ਹੋ ਚੱਲਿਆ। ਜਾ ਦਵਾਈ ਲੈ ਆ ਜਾ ਕੇ। ਕਿੱਡੇ ਪਖੰਡ ਕਰਦੀ ਐ, ਇੰਨਾ ਸ਼ੁਕਰ ਕਰ ਤੈਨੂੰ 50 ਰੁਪਏ ਦੇ ਦਿੱਤੇ, ਮੈਂ ਪਹਿਲਾਂ 10 ਹੀ ਦੇਣ ਲੱਗੀ ਹਾਂ।
ਆ ਲਓ ਪੈਸੇ।
50 ਰੁਪਏ?
ਉਹ ਤੇ ਅਜੇ 10 ਦੀ ਹੁੰਦੀ ਸੀ, 10 ਦਾ ਪੱਤਾ ਕਹਿੰਦੇ ਆ ਜਾਂਦਾ।
ਯਾਰ ਮੈਂ ਤਾਂ ਸੋਚਣ ਡਿਆ ਕਿ ਚੱਲ ਤੈਨੂੰ ਜੂਸ ਜਾਸੀ ਨਾਲ ਪਿਆਲ ਕੇ ਲਿਆਵਾਂਗਾ, ਕਮਜ਼ੋਰੀ ਲੱਗਣ ਡਈ ਤੇਰੇ ਵਿੱਚ।
ਮੈਨੂੰ ਲੱਗਦਾ ਉਹ 10 ਵਾਲਾ ਪੱਤਾ ਲਿਆਉਂਦੇ ਨੇ, ਤਾਂ ਹੀ ਕਹਿੰਦੇ ਸੀ।
ਇਹਦੇ ਨਾਲ ਕੀ ਬਣਨਾ ਸਾਡਾ ਯਾਰ 50 ਨਾਲ?
ਚਲੋ ਤੁਰੋ ਤੁਹਾਨੂੰ।
ਉਹਨਾਂ ਦੇ ਵੀ ਹੱਥ। ਪਵਿੱਤਰ ਦਾ ਫੋਨ।
ਪਵਿੱਤਰ ਦਾ?
ਹੂੰ। ਹੈਲੋ, ਹਾਂ ਸਤਿ ਸ਼੍ਰੀ ਅਕਾਲ ਪਵਿੱਤਰ, ਕੀ ਹਾਲ ਆ? ਹਾਂ ਹਾਂ ਵਧੀਆ, ਅਸੀਂ ਵੀ ਠੀਕ ਠਾਕ ਆ। ਕੁਝ ਨਹੀਂ, ਅਸੀਂ ਦਵਾਈ ਲੈਣ ਗਏ ਸੀ ਮਾੜੀ ਜੀ। ਦੱਸ। ਅੱਛਾ, ਮੰਮੀ ਨੀ ਠੀਕ? ਕਿਉਂ, ਕੀ ਹੋ ਗਿਆ ਮੰਮੀ ਨੂੰ?
ਕੀ ਹੋਇਆ ਮੰਮੀ ਨੂੰ?
ਚੱਲ ਕੋਈ ਨਹੀਂ, ਆਪਾਂ ਆ ਜਾਂਦੇ ਆ, ਕੋਈ ਨਹੀਂ। ਤੁਸੀਂ ਦਵਾਈ ਦਵੂਈ ਦਵਾਓ ਮੰਮੀ ਨੂੰ ਤੇ ਆਪਾਂ ਆ ਜਾਂਦੇ ਆ।
ਗੱਲ ਕਰਾਇਓ ਮੇਰੀ।
ਚੱਲ ਕੋਈ ਨਹੀਂ, ਆਪਾਂ ਆ ਜਾਂਦੇ ਆ ਫਿਰ। ਹਾਂ, ਮੈਂ ਘਰੇ ਜਾ ਕਰਦਾ ਗੱਲ ਤੇ ਆਪਾਂ ਫਿਰ ਤੁਰ ਪੈਂਦੇ ਹੁਣੇ ਹੀ। ਹਾਂ ਚੱਲ ਠੀਕ ਆ, ਓਕੇ ਓਕੇ।
ਕੀ ਹੋਇਆ, ਦੱਸੋ ਹਾਂ ਮੈਨੂੰ।
ਪਤਾ ਨਹੀਂ ਯਾਰ, ਪਵਿੱਤਰ ਕਹਿਣ ਡਿਆ ਮੰਮੀ ਠੀਕ ਨਹੀਂ ਹੈਗੇ ਜ਼ਿਆਦਾ ਹੀ।
ਤੁਸੀਂ ਮੇਰੀ ਗੱਲ ਕਰਵਾ ਦੇਣੀ ਸੀ ਨਾ।
ਉਹ ਮੈਂ ਕਿਹਾ ਕੀ ਗੱਲ ਕਰਾਉਣੀ, ਉਹ ਅੱਗੇ ਟੈਨਸ਼ਨ ਦੇ ਵਿੱਚ ਹੀ।
ਚਲੋ ਹੋ ਕੇ ਚੱਲੀਏ ਫਿਰ ਘਰੋਂ।
ਚੱਲ ਫਿਰ ਪੁੱਛ ਲੈਣੇ ਘਰ ਜਾ ਕੇ।
ਤੁਰੋ ਤੁਰੋ ਜਲਦੀ।
ਜੱਗੀ ਨੂੰ ਦੇਤੇ ਸੀ ਪੈਸੇ ਫਿਰ ਦਵਾਈ ਵਾਸਤੇ?
ਹਾਂਜੀ, ਦੇਤੇ ਸੀ।
ਕਿੰਨੇ ਦਿੱਤੇ ਸੀ?
ਜਿੰਨੇ ਉਹਨੇ ਮੰਗੇ ਸੀ ਓਨੇ ਦੇਤੇ ਸੀ ਮੈਂ।
ਚੱਲ ਚੰਗਾ ਕੀਤਾ ਈ।
ਉਹ ਵੀਰ, ਮੈਨੂੰ ਪੈਸੇ ਚਾਹੀਦੇ ਥੋੜੇ ਜਿਹੇ।
ਦਵਾਈ ਲੈ ਆਇਆ ਮੈਂ?
ਦਵਾਈ ਤਾਂ ਲੈਣ ਦੀ ਮੈਂ ਸ਼ਰਨ ਦੀ।
ਸ਼ਰਨ ਠੀਕ ਆ ਨਾ?
ਸ਼ਰਨ ਤਾਂ ਠੀਕ ਵਾ। ਉਹ ਪਵਿੱਤਰ ਦਾ ਫੋਨ ਆਇਆ ਕਿ ਮੰਮੀ ਨਹੀਂ ਠੀਕ ਹੈਗੇ।
ਅੱਛਾ। ਕੀ ਗੱਲ ਹੋ ਗਈ ਏ?
ਉਹ ਪਤਾ ਨਹੀਂ, ਉਹ ਕਹਿੰਦਾ ਕੋਈ ਜ਼ਿਆਦਾ ਸੀਰੀਅਸ ਕੰਮ ਆ।
ਅੱਛਾ।
ਹੂੰ।
ਆਲਾ ਫੜ ਤੇ ਆ ਜਾਓ ਫਿਰ ਟਾਈਮ ਨਾਲ।
ਚਲੋ ਠੀਕ ਆ।
ਮੁੜ ਆਇਓ ਚੰਗਾ।
ਚੰਗਾ ਚੰਗਾ।
500 ਰੁਪਇਆ ਕਾਹਦੇ ਲਈ ਦਿੱਤਾ ਜੇ?
ਉਹ ਚੱਲ ਯਾਰ, ਮੁੜ ਆਖਣ ਡਿਆ ਮੰਮੀ ਉਹਦੀ ਨਹੀਂ ਠੀਕ।
ਤੇ ਇੰਨੇ ਪੈਸਿਆਂ ਦੀ ਉੱਥੇ ਕਿਹੜੀ ਲੋੜ ਪੈਣੀ ਸੀ ਇਹਨਾਂ ਨੂੰ? ਕੋਈ 100 200 ਰੁਪਇਆ ਦੇ ਦਿੰਦੇ।
ਯਾਰ ਤੂੰ ਕਮਾਲ ਕਰਨੀ ਏ, ਉਹ ਆਪਣੇ ਸਹੁਰੇ ਚੱਲਿਆ ਜਦੋਂ ਤੂੰ ਇੰਨੇ ਇੰਨੇ ਪੈਸੇ, ਜਦੋਂ ਆਪਣਾ ਚੇਤਾ ਹੀ 2-2 3-3 ਹਜ਼ਾਰ ਰੁਪਇਆ ਉਹ ਡੰਮੀ ਏ। ਮੈਨੂੰ ਝੂਠ ਮਾਰਦੀ ਤਾਂ ਚੰਗੀ ਲੱਗੇ ਜੇ ਮੈਨੂੰ ਪਤਾ ਨਾ ਹੋਏ। ਹਜੇ ਕੱਲ ਜਦੋਂ ਆਪਣੇ ਪਿੰਡ ਗਈ ਏ, ਜਾਂਦੀ ਜਾਂਦੀ ਕੋਈ 2-3 ਹਜ਼ਾਰ ਰੁਪਇਆ ਤੂੰ ਖਰਚ ਗਈ ਹੈ।
ਤੇ ਤੁਹਾਨੂੰ ਵੀ ਪਤਾ ਜਦੋਂ ਮੰਮੀ ਡੈਡੀ ਹੁਣਾਂ ਤੋਂ ਮੰਗੀ ਦੇ ਕਿੰਨੇ ਕੁ ਪੈਸੇ ਦਿੰਦੇ ਹੁੰਦੇ। ਹੁਣ ਤੁਹਾਡੇ ਹੱਥ 'ਚ ਆਏ ਤਾਂ ਹੀ ਮੈਂ ਇੰਨੇ ਖਰਚ ਆਈ ਆ, ਤੇ ਉਹਨਾਂ ਨੂੰ ਤੁਸੀਂ ਮਿੰਟੋ ਮਿੰਟ ਹੀ ਕੱਢ ਕੇ ਫੜਾਤਾ, ਪੁੱਛਿਆ ਵੀ ਨਹੀਂ ਕਿੰਨੇ ਚਾਹੀਦੇ ਆ।
ਫਿਰ ਕੀ ਹੋ ਗਿਆ ਜੇ ਤੇ ਉਹ ਵੀ ਘਰ ਕੰਮ ਕਰਦੇ ਆ।
ਤੇ ਕੱਲ ਨੂੰ ਡੈਡੀ ਨੇ ਜਦੋਂ ਹਿਸਾਬ ਮੰਗਿਆ ਫਿਰ ਕਿੱਥੋਂ ਦੇਣਾ ਜੇ?
ਹੌਲੀ ਬੋਲ, ਜੇ ਡੈਡੀ ਨੇ ਸੁਣ ਲਿਆ ਹੁਣੇ ਸਿਆਪਾ ਪਾਏਗੀ ਇੱਥੇ।
ਸਿਆਪਾ ਪਾਏਗੀ, ਫੜਾ ਦੋ ਸਾਰਾ ਡੈਡੀ ਨੂੰ ਜਿੰਦਰਾ ਕੁੰਜੀ ਹੱਥ ਉਹਨਾਂ ਦੇ, ਅਸੀਂ ਨਹੀਂ ਕੁਝ ਵੀ ਸਾਂਭਣਾ।
ਹੂੰ, ਬੱਲੇ, ਬੜੀ ਸੋਹਣੀ ਕਰਤੂਤ ਆ ਤੇਰੀ।
ਹਾਏ ਹਾਏ, ਇਹੋ ਗੱਲਾਂ ਰਹਿ ਗਈਆਂ ਸੀ ਸੁਣਨ ਵਾਲੀਆਂ ਤੁਹਾਡੇ ਮੂੰਹੋਂ, ਮੈਨੂੰ ਆ ਕਦੀ ਸੁਣਿਆ ਨਹੀਂ ਮੈਂ। ਤੁਸੀਂ ਵੀ ਹੁਣ ਮੈਨੂੰ ਗੱਲਾਂ ਸੁਣਾਉਣ ਲੱਗ ਪਏ। ਨਾਲੇ ਮੇਰੀ ਗੱਲ ਸੁਣੋ, ਤੁਹਾਡਾ ਭਰਾ ਤੁਹਾਨੂੰ ਚੁੱਕਣਾ ਦਿੰਦਾ ਵਾ।
ਹਾਂ ਗੱਲ ਜੇ ਹੁਣ ਕੀਤੀ ਨਾ ਮੁੜ ਕੇ ਐਵੇਂ ਸਾਡੇ ਦੋਵਾਂ ਭਰਾਵਾਂ 'ਚ ਪਾੜ ਨਾ ਪਾ ਤੂੰ।
ਪਾੜ ਪਾਉਣ ਵਾਲੀ ਗੱਲ ਨਹੀਂ ਆ, ਜੇ ਸਾਂਝੇ ਘਰ 'ਚ ਨਹੀਂ ਆਪਾਂ ਕੁੱਖ ਬਣਾਉਣਾ ਤੇ ਕੱਲ ਨੂੰ ਫਿਰ ਬਣਾਉਣਾ ਕਦੋਂ ਵਾ? ਸਾਡੇ ਵੀ ਕੱਲ ਨੂੰ ਨਿਆਣੇ ਵੱਡੇ ਹੋਣੇ ਆ, ਹੁਣੇ ਜੋੜਾਂਗੇ ਤੇ ਫੇਰ ਹੀ ਗੱਲ ਬਣਨੀ ਆ। ਤੁਸੀਂ ਤੇ ਹੁਣੇ ਇੰਨਾ ਖਰਚਾ ਕਰਨੇ ਤੇ ਫਿਰ ਕਿੱਦਾਂ ਚੱਲੂਗਾ ਕੰਮ?
ਤੂੰ ਖਰਚੇ ਦਾ ਫਿਕਰ ਨਾ ਕਰ, ਮੈਂ ਸਾਂਭ ਲਾਂਗਾ ਆਪੇ ਸਾਰਾ ਕੁਝ। ਲੱਗੀ ਟੈਨਸ਼ਨ ਲੈਣ ਵਾਲੀ।
ਚੱਲ ਇੱਕ ਵਾਰੀ ਕਹਿ, ਇਹਨਾਂ ਦੇ ਕੰਨਾਂ ਚੋਂ ਨਿਕਲ ਤੇ ਗਿਆ ਨਾ ਵੀ ਇਹ ਵੀ ਘਰ ਦੀ ਫਿਕਰ ਕਰਦੀ ਆ। ਕਿੰਨੀ ਕੁ ਵਾਰੀ ਭਲਾ ਨਾ ਮੰਨਣਗੇ? ਇੱਕ ਵਾਰੀ ਨਾ ਮੰਨਣਗੇ, ਦੋ ਵਾਰੀ ਨਾ ਮੰਨਣਗੇ, ਮੰਨਣਾ ਤੇ ਪੈਣਾ ਹੀ ਇਹਨਾਂ ਨੂੰ, ਮੈਂ ਵੀ ਮਨਾ ਕੇ ਹੀ ਹਟਾਂਗੀ। ਇਹਨਾਂ ਨਾਲ ਤੇ ਗੱਲ ਹੋ ਗਈ, ਹੁਣ ਮੰਮੀ ਨੂੰ ਚੁੱਕਣਾ ਦੇਣੀ ਜਾ ਕੇ। ਮੰਮੀ, ਕੰਮ ਕਰਨ ਵਾਰੀ ਦਾ ਸਿਰ ਪੀੜ ਹੋਣ ਡਿਆ ਈ ਤੇ ਹੁਣ ਮਿੰਟੋ ਮਿੰਟ ਹੀ ਆਪਣੇ ਪੇਕੇ ਉੱਡ ਵੀ ਗਈ ਏ। ਮੰਮੀ, ਤੁਸੀਂ ਕਾਹਦੇ ਲਈ ਲਸਣ ਛਿੱਲਣ ਦੇ? ਮੈਂ ਛਿੱਲ ਦੇਣਾ ਸੀ।
ਨੀ ਧੀਏ, ਫਿਰ ਕੀ ਆ ਜੇ ਮੈਂ ਬੈਠੀ ਬੈਠੀ ਲਸਣ ਛਿੱਲ ਦਿੰਦੀ, ਕਿੱਡੀ ਕੁ ਵੱਡੀ ਗੱਲ ਆ। ਇੰਨਾ ਵੀ ਨਾ ਮੈਨੂੰ ਗੁੱਸੇ ਹੋਇਆ ਕਰੋ, ਕੰਮ ਕਰਨ ਦਿਆ ਕਰੋ ਥੋੜਾ ਬਹੁਤਾ।
ਮੰਮੀ, ਤੁਸੀਂ ਨਾ ਕਰਿਆ ਕਰੋ, ਮੈਂ ਆਪੇ ਕਰ ਲੈਣਾ ਸੀ ਸਾਰਾ ਕੰਮ, ਸੁੱਖ ਲੈ ਲਓ ਤੁਸੀਂ ਸਾਡੇ ਸਿਰ ਤੇ।
ਨੀ ਕੋਈ ਗੱਲ ਨਹੀਂ ਧੀਏ, ਮੈਂ ਕਿਤੇ ਕੰਮ ਕਰਨਾ ਘਸ ਨਹੀਂ ਚੱਲੀ ਆ, ਮਾਸਾ ਲਸਣ ਹੀ ਆ, ਮੈਂ ਕਿਹੜਾ ਬੜਾ ਵੱਡਾ ਕੋਈ ਕੰਮ ਕੀਤਾ ਵਾ, ਇੰਨਾ ਵੀ ਨਾ ਕਿਹਾ ਕਰੋ।
ਮੰਮੀ, ਸ਼ਰਨ ਦੇ ਕੰਮ ਵੇਖੇ ਜੇ?
ਕੀ ਹੋਇਆ ਹੁਣ?
ਮੰਮੀ, ਹੋਣਾ ਕੀ ਹੈ, ਜਦੋਂ ਕੰਮ ਕਰਨ ਦਾ ਟਾਈਮ ਸੀ ਨਾ, ਉਦੋਂ ਸਿਰ ਪੀੜ ਦਾ ਬਹਾਨਾ ਲਾ ਕੇ ਤੇ ਲੰਮੇ ਪਈ ਰਹੀ।
ਅੱਛਾ।
ਤੇ ਝਾੜੂ ਮਾੜਾ ਜਿਹਾ ਝਾੜੂ ਲਾਇਆ, ਉਹ ਵੀ ਉਦਾਂ ਪਿਆ ਰਿਹਾ। ਮੈਂ ਸਾਰਾ ਰੋਟੀ ਪਾਣੀ ਕਰ ਲਿਆ, ਮੈਂ ਕਿਹਾ ਚੱਲ ਰਸੋਈ ਸਾਫ਼ ਕਰ ਦੂਗੀ, ਤੇ ਮੈਂ ਜੱਗੀ ਨੂੰ ਘਲਾਇਆ ਵੀ ਜਾ ਉਹਨੂੰ ਕਹਿ ਕੇ ਆ ਰਸੋਈ ਸਾਫ਼ ਕਰ, ਤੇ ਉਹ ਵੀ ਨਹੀਂ ਆਣ ਕੇ ਕੀਤੀ। ਕਹਿੰਦੀ ਮੇਰਾ ਸਿਰ ਹੀ ਬੜਾ ਪੀੜ ਹੋਣ ਡਿਆ, ਤੇ ਦਵਾਈ ਲੈਣ ਗਏ ਆ ਤੇ ਉੱਥੋਂ ਆਏ ਆ ਤੇ ਦਵਾ ਦਵ ਹੁਣ ਆਪਣੇ ਪੇਕਿਆਂ ਨੂੰ ਵੀ ਉੱਡ ਗਈ ਏ।
ਹਾਏ ਹਾਏ, ਨੀ ਉਹ ਦਵਾਈ ਲੈਣ ਗਈ ਆ, ਆ ਵੀ ਗਈ ਆ?
ਮੰਮੀ, ਹੁਣ ਚਲੇ ਵੀ ਗਈ ਆ ਉਹ।
ਹਾਏ ਹਾਏ, ਨੀ ਹੁਣ ਪੇਕੇ ਉੱਡ ਗਈ ਆ, ਇਹਦਾ ਫਰਜ਼ ਤਾਂ ਬਣਦਾ ਨਾ ਮੈਨੂੰ ਪੁੱਛ ਕੇ ਜਾਂਦੀ। ਵੇਖ ਲੈ, ਇਹਨੇ ਪੁੱਛਿਆ ਨਹੀਂ, ਇਹਨੂੰ ਆ ਲੈਣ ਦੇ, ਇਹਦਾ ਤਾਂ ਹੁਣ ਇਲਾਜ ਮੈਂ ਕਰਾਂਗੀ।
ਮੰਮੀ, ਤੁਹਾਨੂੰ ਉਹਨੇ ਕੀ ਪੁੱਛਣਾ, ਪਾਉਂਦੇ ਪੈਰੀ ਤੇ ਵਾਪਸ ਮੁੜ ਗਈ ਉਹ, ਨਾਲੇ 500 ਰੁਪਈਆ ਲੈ ਕੇ ਗਈ ਜੇ। ਕੱਲ ਨੂੰ ਸਾਨੂੰ ਨਾ ਕਿਹੋ ਵੀ ਤੁਸੀਂ ਪੈਸੇ ਡਾਉਂਦੇ ਜੇ।
ਅੱਛਾ। ਹਾਏ ਹਾਏ, ਨੀ 500 ਰੁਪਈਆ ਤੂੰ ਕਿਉਂ ਦਿੱਤਾ? ਮੈਨੂੰ ਪੁੱਛ ਤੇ ਲੈਂਦੀ ਓ ਮਾੜਾ ਮੋਟਾ।
ਮੰਮੀ, ਮੈਂ ਥੋੜੀ ਦਿੱਤਾ 500 ਰੁਪਈਆ, ਮੈਂ ਤੇ ਦਵਾਈ ਵਾਸਤੇ 50 ਰੁਪਈਏ ਦਿੱਤੇ ਸੀ ਇਹਨਾਂ ਨੂੰ। ਪਿੰਦਰ ਤੋਂ ਮੰਗ ਕੇ ਲੈ ਗਏ ਆ ਵੀ ਇਹਨਾਂ ਨੇ ਪਹਿਲਾਂ ਵੀ ਥੋੜੇ ਪੈਸੇ ਦਿੱਤੇ ਸੀ।
ਉਹਦੀਆਂ ਕਿਹੜੀਆਂ ਬਾਹਾਂ ਆਕੜੀਆਂ ਸੀ ਜਿਹੜੀਆਂ ਨੂੰ ਛਦੀ ਨਾਲ ਸੱਦ ਲਿਆ ਵਾ? ਉਦਾਂ ਦਾ ਮੇਰਾ ਪੁੱਤ ਨਿਆਣਾ, ਉਹਨੂੰ ਮਗਰ ਲਾਇਆ ਵਾ, ਜਿੱਦਾਂ ਕਹਿੰਦੀ ਆ ਉਦਾਂ ਹੀ ਕਰੀ ਜਾਂਦਾ ਵਾ। ਭੋਲਾ ਮੇਰਾ ਪੁੱਤ ਵੀ।
ਮੰਮੀ, ਬਾਹਾਂ ਕੀ ਆਕੜੀਆਂ ਸੀ, ਕਹਿੰਦੀ ਮੇਰੀ ਮਾਂ ਨਹੀਂ ਠੀਕ, ਤੇ ਨਿਆਣੇ ਵਿਚਾਰੇ ਨੂੰ ਪਾਣੀ ਵੀ ਨਹੀਂ ਪੀਣ ਦਿੱਤਾ, ਦਵਾ ਦਵ ਨਾਲ ਲੈ ਗਈ ਉਹਨੂੰ ਪਾਉਂਦੇ ਪੈਰੀਂ।
ਹਾਏ ਹਾਏ, ਮਾਂ ਮਰ ਜੇ ਮੇਰੇ ਪੁੱਤ ਨੂੰ, ਭਾਵੇਂ ਭੁੱਖ ਲੱਗੀ ਹੋਵੇ।
ਤੇ ਮੰਮੀ, ਲੱਗੀ ਹੋਣੀ ਵਿਚਾਰੇ ਨੂੰ, ਸਵੇਰ ਦੀ ਉਹਨੇ ਰੋਟੀ ਖਾਧੀ, ਉਹ ਵੀ ਇੱਕ ਬੁਰਕੀ।
ਮੈਨੂੰ ਪਹਿਲਾਂ ਹੀ ਪਤਾ ਇਹਦੀ ਜਿਹੜੀ ਮਾਂ ਵਾ ਨਾ ਬੜੀ ਚਲਾਕ ਵਾ, ਉਹ ਇਹਨੂੰ ਆਨੇ ਬਹਾਨੇ ਲਾ ਕੇ ਸੱਦ ਲੈਂਦੀ ਆ।
ਚਲੋ ਮੰਮੀ, ਠੀਕ ਆ, ਫਿਰ ਮੈਂ ਅੰਦਰ ਜਾ ਕੇ ਕੋਈ ਕੰਮ ਕਰਨਾ, ਉਹਨੇ ਕਿਹੜਾ ਆਣ ਕੇ ਕੋਈ ਕੰਮ ਕਰਨਾ ਵਾ, ਇਹਨਾਂ ਦੀਆਂ ਟੈਨਸ਼ਨਾਂ ਨੇ ਖਾ ਲੈਣਾ ਸਾਨੂੰ ਤੇ।
ਜਾ ਕੋਈ ਨਹੀਂ ਪੁੱਤ, ਕਰ ਲਾ ਕੰਮ ਜਾ ਕੇ। ਕੀ ਕਰਾਂ, ਮੁੰਡਾ ਵਾ ਮੇਰਾ ਭੋਲਾ, ਇਹ ਆ ਮੀਸਣੀ, ਅੰਦਰੇ ਅੰਦਰੇ ਪਿੜੀਆਂ ਵੱਢਦੀ ਆ। ਕੋਈ ਨਹੀਂ ਪੁੱਤ, ਤੇਰਾ ਤਾਂ ਇਲਾਜ ਹੁਣ ਮੈਂ ਕਰਨੀ ਆ, ਕਰਨੀ ਆ ਇਹਨਾਂ ਦੇ ਪਿਓ ਨਾਲ ਗੱਲ। ਮੁੰਡਾ ਲਾਇਆ ਵਾ ਮਗਰ, ਜਿੱਦਾਂ ਕਹਿੰਦੀ ਆ ਉਦਾਂ ਹੀ ਭੱਜਾ ਫਿਰਦਾ ਵਾ। ਮਾਂ ਪਿਓ ਨੂੰ ਪੁੱਛਣਾ ਨਹੀਂ, ਗਿੱਛਣਾ ਨਹੀਂ ਕਿਤੇ।
ਉਹ ਕੀ ਬੁੜ ਬੁੜ ਕਰੀ ਜਾਂਦੀ ਆ ਕੱਲੀ?
ਬੁੜ ਬੁੜ ਕੀ ਕਰਨਾ ਵਾ? ਆਹ ਜਿਹੜੀ ਤੁਹਾਡੀ ਨਿੱਕੀ ਨੂੰਹ ਵਾ, 500 ਰੁਪਈਆ ਲੈ ਗਈ ਆ ਵੱਡੀ ਕੋਲ ਤੇ ਚੱਲ ਗਈ ਆ ਪੇਕਿਆਂ ਨੂੰ। ਨਾ ਕਿਸੇ ਨੂੰ ਪੁੱਛਦੀ ਆ, ਮੂੰਹ ਚੁੱਕ ਕੇ ਤੁਰ ਪੈਂਦੀ ਆ। ਇਹਨਾਂ ਦੀਆਂ ਟੈਨਸ਼ਨਾਂ ਨਾਲ ਤੇ ਮੇਰੀ ਐਨਕ ਵੀ ਗਵਾਚ ਗਈ ਆ। ਮੈਂ ਉਦਾਂ ਜਾਪਦਾ ਅੰਨ੍ਹੀ ਹੋ ਜਾਣਾ ਵਾ।
ਮੈਨੂੰ ਇੱਕ ਗੱਲ ਦੱਸ, ਜਦੋਂ ਤਾਂ ਮੁੰਡੇ ਵਿਆਹੁਣ ਵਾਲੇ ਹੁੰਦੇ ਆ, ਉਦੋਂ ਤਾਂ ਬੜਾ ਚਾਅ ਕਰਦੀਆਂ ਜੇ ਵੀ ਛੇਤੀ ਮੇਰਾ ਮੁੰਡਾ ਵਿਆਹ ਜਾਏ, ਮੈਨੂੰ ਨੂੰਹ ਚੰਗੀ ਮਿਲ ਜੇ, ਮੈਨੂੰ ਨੂੰਹ ਪੜ੍ਹੀ ਮਿਲ ਜੇ। ਐਦਾਂ ਪਾਣੀ ਵਾਰ-ਵਾਰ ਕੇ ਉਹਨੂੰ ਘਰ ਲੈ ਕੇ ਆਉਂਦੀਆਂ ਜੇ। ਤੇ ਜਦੋਂ ਨੂੰਹਾਂ ਆਉਂਦੀਆਂ ਵਾ, ਉਦੋਂ ਪਤਾ ਨਹੀਂ ਤੁਹਾਡੇ ਤੇਵਰ ਕਿਉਂ ਬਦਲ ਜਾਂਦੇ ਆ। ਉਹ ਥੋੜਾ ਬਹੁਤਾ ਸੋਚਿਆ ਕਰੋ, ਉਹ ਜਿੱਦਾਂ ਦੀਆਂ ਸਾਡੀਆਂ ਧੀਆਂ, ਉਹ ਵੀ ਉਹ ਕਿਸੇ ਦੀਆਂ ਧੀਆਂ ਵਾ ਇਦਾਂ ਹੀ। ਕੋਈ ਬੰਦਾ ਚੰਗਾ ਲੱਗਦਾ ਦੱਸ, ਨੂੰਹਾਂ ਦੀਆਂ ਚੁਗਲੀਆਂ ਕਰਦਾ? ਨਾਲੇ ਜੇ ਚੱਲ ਗਈ ਤੇ ਫੇਰ ਕੀ ਆ? ਜੇ ਤੈਨੂੰ ਨਹੀਂ ਦੱਸ ਕੇ ਗਈ ਤੇ ਚੱਲ ਉਹਨਾਂ ਨੂੰ ਦੱਸ ਗਈ ਹੋਊਗੀ, ਪਿੰਦਰ ਨੂੰ ਦੱਸ ਗਈ ਹੋਊ ਜਾਂ ਉਹਦੀ ਘਰ ਦੀ ਨੂੰ ਦੱਸ ਗਈ ਹੋਊਗੀ, ਉਹ ਵੀ ਤੇ ਘਰ ਦੇ ਮੈਂਬਰ ਹੀ ਆ। ਤੂੰ ਬਸ ਹੁਣ ਚੌਧਰਾਂ ਛੱਡ ਛੱਡ, ਜਿਹੜੀਆਂ ਤੂੰ ਚੌਧਰਾਂ 'ਚ ਪਈ ਆ ਨਾ, ਕਦੀ ਆਖੇਂਗੀ ਉਹ ਦੁੱਧ ਫਲਾਣੀ ਥਾਂ ਇੰਨਾ ਵਰਤਦੀ ਉਹ, ਕਦੀ ਉਹਨੇ ਆਹ ਕਰਤਾ ਈ ਉਹ। ਜੇ ਉਹ ਸੌਦਾ ਵਰਤਦੀਆਂ ਵਾ ਤਾਂ ਜਾ ਜਾ ਕੇ ਉਹਨਾਂ ਦੇ ਵਿੱਚ ਗੱਲਾਂ ਬਾਤਾਂ ਕਰਨੀਆਂ। ਇਦਾਂ ਨੂੰਹਾਂ ਨਹੀਂ ਰਹਿੰਦੀਆਂ ਹੁੰਦੀਆਂ। ਛੱਡ ਦੇ ਸਾਰਾ ਕੁਝ ਉਹਨਾਂ ਦੇ ਸਿਰ ਤੇ, ਉਹਨਾਂ ਦਾ ਘਰ ਵਾ, ਜੋ ਮਰਜ਼ੀ ਕਰਨ। ਤੈਨੂੰ ਮੈਂ ਬੜੀ ਵਾਰੀ ਸਮਝਾਇਆ, ਪਰ ਤੂੰ ਨਹੀਂ ਕਿਸੇ ਦੀ ਮੰਨਦੀ।
ਤੁਸੀਂ ਤਾਂ ਬਸ ਮੈਨੂੰ ਕਹਿਣਾ ਵਾ ਵੀ ਇਹੋ ਗਲਤ ਵਾ। ਜੇ ਭਲਾ ਨੂੰਹਾਂ ਵੀ ਸੱਸਾਂ ਨੂੰ ਮਾਵਾਂ ਸਮਝਣ ਤੇ ਭਲਾ ਕਿਉਂ ਨਾ ਟਾਈਮ ਲੰਘੇ।
ਹੁਣ ਤੂੰ ਮਾਂ ਬਣੇ ਨਾ ਤੇ ਉਹ ਬਦੋ ਬਦੀ ਤੈਨੂੰ ਵਿਚਾਰੀ ਕਿੱਦਾਂ ਮਾਂ ਬਣਾ ਲੇ? ਐਦਾਂ ਨਹੀਂ ਗੱਲ ਹੁੰਦੀ, ਰਲ ਮਿਲ ਕੇ ਰਹਿਣਾ ਪੈਂਦਾ ਵਾ, ਨੂੰਹਾਂ ਰੱਖਣੀਆਂ ਪੈਂਦੀਆਂ ਧੀਆਂ ਵਾਂਗੂ।
ਚੱਲ ਮੰਮੀ ਦੇ ਤੇ ਹੁਣ ਕੰਨ ਭਰ ਹੀ ਆਈ ਆ ਨਾ, ਨਾਲੇ ਆਊਗੀ ਜਦੋਂ, ਉਦੋਂ ਮੰਮੀ ਉਹਨਾਂ ਨੂੰ ਸੁਣਾਉਂਗੀ ਚਾਰ ਗੱਲਾਂ। ਨਾਲੇ ਜਦੋਂ ਮੈਂ 50 ਰੁਪਏ ਦਿੰਦੀ, ਕਿੱਦਾਂ ਮੇਰੀ ਬੇਇੱਜ਼ਤੀ ਕਰਨ ਦੀ, ਮੈਨੂੰ ਸੁਣਾਉਂਦੀ, ਇਹ ਗੱਲਾਂ ਮੈਨੂੰ ਰੜਕਣ ਦੀਆਂ, ਹੁਣ ਇਹਨੂੰ ਪਤਾ ਲੱਗੂਗਾ।